ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਸ੍ਰੀ ਚੰਦ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਇਹ ਸਮਾਗਮ ਕਰਵਾਇਆ ਜਾ ਰਿਹਾ ਹੈ। ਘੁਡਾਣੀ ਕਲਾਂ, ਗੁਰਦੁਆਰਾ ਨਿੰਮਸਰ ਸਾਹਿਬ, ਚਰਨ ਛੋਹ ਪ੍ਰਾਪਤ ਧਰਤੀ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ, ਧੰਨ ਧੰਨ ਬਾਬਾ ਸ੍ਰੀ ਚੰਦ ਮਨਾ ਰਹੇ ਹਾਂ। ਵੀਹ ਤਰੀਕ ਦਿਨ ਸ਼ਨੀਵਾਰ, ਪਿੰਡ ਘੁਡਾਣੀ ਕਲਾਂ, ਤਹਿਸੀਲ ਪਾਇਲ, ਜ਼ਿਲ੍ਹਾ ਲੁਧਿਆਣਾ।
ਦਸ ਤੋਂ ਦੋ।
ਇੱਥੇ ਇਸ ਸਮਾਗਮ ਦੇ ਵਿੱਚ ਦਸਤਾਰ ਮੁਕਾਬਲੇ, ਗੁਰਬਾਣੀ ਕੰਠ ਮੁਕਾਬਲੇ, ਲੰਮੇ ਕੇਸ ਮੁਕਾਬਲੇ ਅਤੇ ਗੁਰਬਾਣੀ ਦਾ ਇਤਿਹਾਸ, ਸਿੱਖ ਕੌਮ ਦਾ ਇਤਿਹਾਸ, ਉਹਦੇ ਬਾਰੇ ਇਹ ਜਿਹੜੇ ਮੁਕਾਬਲੇ ਰੱਖੇ ਗਏ ਨੇ। ਸਾਰੀਆਂ ਸੰਗਤਾਂ ਦੇ ਚਰਨਾਂ ਦੇ ਵਿੱਚ ਬੇਨਤੀ ਹੈ ਕਿ ਵੀਹ ਤਰੀਕ ਦਿਨ ਸ਼ਨੀਵਾਰ ਨੂੰ ਆਪਣੇ ਪਰਿਵਾਰ ਸਮੇਤ ਘੁਡਾਣੀ ਕਲਾਂ ਨਿੰਮਸਰ ਗੁਰਦੁਆਰਾ ਸਾਹਿਬ ਵਿਖੇ ਪਹੁੰਚਣ ਦੀ ਕਿਰਪਾਲਤਾ ਕਰਨੀ। ਸੁਖਮਨੀ ਸਾਹਿਬ ਦੇ ਪਾਠ ਸਾਢੇ ਅੱਠ ਤੋਂ ਆਰੰਭ ਹੋਣਗੇ, ਜੋ ਕਿ ਦਸ ਸਾਢੇ ਦਸ ਵਜੇ ਭੋਗ ਪਾਏ ਜਾਣਗੇ। ਉਪਰੰਤ ਇਸ ਮੁਕਾਬਲੇ, ਦਸਤਾਰ ਮੁਕਾਬਲੇ, ਗੁਰਬਾਣੀ ਕੰਠ ਮੁਕਾਬਲੇ ਇਹ ਕਰਵਾਏ ਜਾਣਗੇ। ਉਪਰੰਤ ਧੰਨ ਧੰਨ ਬਾਬਾ ਸ੍ਰੀ ਚੰਦ ਮਹਾਰਾਜ ਜੀ ਦੇ ਇਤਿਹਾਸ ਬਾਰੇ ਪਹੁੰਚ ਰਹੀਆਂ ਨਿਹੰਗ ਸਿੰਘ ਜਥੇਬੰਦੀਆਂ, ਸਾਧੂ ਸੰਪਰਦਾਵਾਂ, ਗੁਰਮਤਿ ਵਿਚਾਰ ਵਾਲੇ ਮਹਾਂਪੁਰਸ਼ ਉਹ ਇਸ ਸਮਾਗਮ ਦੇ ਵਿੱਚ ਪਹੁੰਚ ਰਹੇ ਨੇ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਹੁੰਮ ਹੁਮਾ ਕੇ ਇਸ ਸਮਾਗਮ ਦੇ ਵਿੱਚ ਪਹੁੰਚਣ ਦੀ ਕਿਰਪਾ।
ਧੰਨ ਧੰਨ ਬਾਬਾ ਸ੍ਰੀ ਚੰਦ ਭਗਵਾਨ ਜੀ ਦੇ ਪ੍ਰਕਾਸ਼ ਦਿਹਾੜੇ ਸੰਬੰਧ ਵਿੱਚ ਅੱਜ ਸਾਡੇ ਕੋਲ ਧੰਨ ਧੰਨ ਬਾਬਾ ਸ੍ਰੀ ਚੰਦ ਉਦਾਸੀ ਸਿੱਖ ਸੰਪਰਦਾ ਦੇ ਮੈਂਬਰ ਸਾਹਿਬਾਨ ਪਹੁੰਚੇ ਨੇ, ਰਣਵੀਰ ਸਿੰਘ ਹੈਬੋਵਾਲ ਤੇ ਐਡਵੋਕੇਟ। ਕਰਾਂਗੇ ਗੱਲਬਾਤ। ਬਾਈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਮੈਸੇਜ ਅੱਜ ਤੁਹਾਡੇ ਵੱਲੋਂ?
ਅਸੀਂ ਧੰਨ ਧੰਨ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਜੀ ਹੋਰਾਂ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਜੋ ਪ੍ਰੋਗਰਾਮ ਵੀਹ ਤਰੀਕ ਸਤੰਬਰ ਨੂੰ ਅ, ਮਨਾ ਰਹੇ ਹਾਂ ਪਿੰਡ ਘੁਡਾਣੀ ਕਲਾਂ ਤੇ ਗੁਰਦੁਆਰਾ ਨਿੰਮਸਰ ਵਿਖੇ। ਸੋ ਇਸ ਵਿੱਚ ਵੱਖ ਵੱਖ ਸਕੂਲਾਂ ਦੇ ਵਿਦਿਆਰਥੀ ਹਿੱਸਾ ਲੈਣਗੇ, ਜਿਸ ਵਿੱਚ ਲੰਬੇ ਕੇਸ ਮੁਕਾਬਲੇ, ਦਸਤਾਰ ਮੁਕਾਬਲੇ, ਗੁਰਬਾਣੀ ਕੰਠ ਮੁਕਾਬਲੇ ਹੋਣਗੇ। ਸਿੱਖ ਨੌਜਵਾਨ ਹੈ, ਪਗੜੀਆਂ ਉਹਨਾਂ ਨੂੰ ਵੀ ਦਸਤਾਰਾਂ ਵੀ ਦਿੱਤੀਆਂ ਜਾਣਗੀਆਂ ਔਰ ਬੱਚਿਆਂ ਨੂੰ ਵੀ ਚੁੰਨੀਆਂ ਵੀ ਦਿੱਤੀਆਂ ਜਾਣਗੀਆਂ ਤੇ ਸਿੱਖ ਧਰਮ ਨੂੰ ਵੱਧ ਤੋਂ ਵੱਧ ਜੋੜਨ ਦੇ ਉਪਰਾਲੇ ਕੀਤੇ ਜਾਣਗੇ। ਤੇ ਸਮੂਹ ਸੰਗਤਾਂ ਨੂੰ ਇਹ ਬੇਨਤੀ ਹੈ ਕਿ ਸਮੇਂ ਸਿਰ ਵੀਹ ਤਰੀਕ ਨੂੰ ਵੱਧ ਤੋਂ ਵੱਧ ਸਹਿਯੋਗ ਦੇਣ ਤੇ ਗੁਰਦੁਆਰਾ ਨਿੰਮਸਰ ਵਿਖੇ ਪਹੁੰਚਣ ਦੀ ਕਿਰਪਾਲਤਾ ਕਰਨ। ਪ੍ਰੋਗਰਾਮ ਦਸ ਵਜੇ ਤੋਂ ਲੈ ਕੇ ਦੋ ਵਜੇ ਤੱਕ ਦਾ ਹੋਏਗਾ।
ਇਹ ਜਿਹੜਾ ਆਪਾਂ ਬ- ਚੁੰਨੀਆਂ ਦੇਣੀਆਂ ਨੇ ਜਾਂ ਦਸਤਾਰਾਂ ਦੇਣੀਆਂ ਨੇ, ਸਕੂਲ ਦੇ ਬੱਚਿਆਂ ਨੂੰ ਹੀ ਦੇਣੀਆਂ ਨੇ?
ਹਾਂ, ਵਿਸ਼ੇਸ਼ ਤੌਰ ਤੇ ਜਿਹੜੇ ਸਕੂਲ ਤੋਂ ਵਿਦਿਆਰਥੀ ਅਸੀਂ ਲਿਆਵਾਂਗੇ, ਉਹਨਾਂ ਵਿੱਚੋਂ ਮੇਨ ਤੌਰ ਤੇ ਦਿੱਤੇ ਜਾਣਗੇ ਤਾਂ ਕਿ ਬੱਚੇ, ਸਮਾਜ ਸਾਡਾ ਇਸ ਪਾਸੇ ਜੁੜੇ। ਗੁਰੂ ਸਿੱਖ ਜਿਹੜੇ ਬੀਬੀਆਂ ਜਿਨ੍ਹਾਂ ਨੇ ਨਾਮ ਅੰਮ੍ਰਿਤਪਾਨ ਕਰਨਾ ਜਾਂ ਹੋਰ, ਉਸ ਵਿੱਚ ਤਾਂ ਕਿ ਉਹਨੂੰ ਸੇਧ ਮਿਲ ਸਕੇ। ਅਸੀਂ ਬੱਚਿਆਂ ਨੂੰ ਇਸ ਪਾਸੇ ਲਿਆ ਰਹੇ ਹਾਂ।
ਜਿਹੜੇ ਲੋੜਵੰਦ ਬੱਚੇ ਨੇ, ਉਹਨਾਂ ਨੂੰ ਇਹ ਦਸਤਾਰਾਂ ਦਿੱਤੀਆਂ ਜਾਣਗੀਆਂ?
ਜਿਹੜੇ ਲੋੜਵੰਦ ਬੱਚੇ ਉਹਨਾਂ ਨੂੰ ਵੀ ਇਹ ਮੁਹੱਈਆ ਕਰਾਵਾਂਗੇ, ਤਾਂ ਕਿ ਵੱਧ ਤੋਂ ਵੱਧ ਸਹਿਯੋਗ ਉਹਨਾਂ ਨੂੰ ਵੀ ਮਿਲੇ, ਵੀ ਉਹਨਾਂ ਨੂੰ ਇਹ ਲੱਗੇ ਅਸੀਂ ਅਸੀਂ ਵੀ ਨਾਲ ਹੀ ਹਾਂ।
ਧੰਨਵਾਦ ਜੀ, ਧੰਨਵਾਦ ਬਾਈ ਜੀ। ਇਹ ਸਨ ਰਣਜੀਤ ਸਿੰਘ ਐਡਵੋਕੇਟ ਹੈਬੋਵਾਲ, ਜਿਹੜਾ ਇਹਨਾਂ ਦਾ ਬਹੁਤ ਵੱਡਾ ਉਪਰਾਲਾ ਬਾਬਾ ਸ੍ਰੀ ਚੰਦ ਉਦਾਸੀ ਸਿੱਖ ਸੰਪਰਦਾ ਵੱਲੋਂ ਲੋੜਵੰਦ ਬੱਚਿਆਂ ਨੂੰ ਸਕੂਲ ਚੋਂ ਲੱਭ ਕੇ ਉਹਨਾਂ ਦੀਆਂ ਜਿਹੜੀਆਂ ਦਸਤਾਰਾਂ ਫਿੱਟੀਆਂ ਹੋਈਆਂ ਨੇ ਜਾਂ ਨਾ ਲੈਣ ਯੋਗ ਨੇ, ਉਹਨਾਂ ਨੂੰ ਦਸਤਾਰਾਂ ਫ੍ਰੀ ਦਿੱਤੀਆਂ ਜਾਣਗੀਆਂ ਜਿਹੜੇ ਸਕੂਲ ਇਹਨਾਂ ਦੇ ਕੈਂਪ ਚ ਆਉਣੇ ਨੇ। ਧੰਨਵਾਦ ਬਾਈ ਜੀ ਤੁਹਾਡਾ ਬਹੁਤ ਬਹੁਤ ਉਪਰਾਲਾ, ਜਿਹੜਾ ਸਿੱਖ ਕੌਮ ਲਈ ਵੱਡਾ ਉਪਰਾਲਾ ਸਿੱਖੀ ਨੂੰ ਜੋੜਨ ਲਈ ਜੋੜ ਰਹੇ ਨੇ। ਮੈਂ ਤੁਹਾਡਾ ਜਗਤਾਰ ਕਢਾਣੀ, ਤੁਸੀਂ ਦੇਖ ਰਹੇ ਸੀ Lok Pakhi Media, ਲੋਕਾਂ ਦੀਆਂ ਗੱਲਾਂ ਕਰਨੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।